ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਕੇਜਰੀਵਾਲ ਤੋਂ। ਕੇਜਰੀਵਾਲ ਦੀ ਇੱਛਾ ਮੁਤਾਬਕ ਕੰਮ ਹੋ ਰਿਹਾ ਪੰਜਾਬ ਦੇ ਵਿੱਚ। ਉਹ ਜਿੱਥੇ ਚਾਹੁੰਦੇ ਨੇ ਉਹਦੇ ਵਿਭਾਗ ਬਦਲੇ ਜਾਂਦੇ ਨੇ, ਜਿਨ੍ਹਾਂ ਦੇ ਚਾਹੁੰਦੇ ਨੇ ਛੁੱਟੀ ਹੋ ਜਾਂਦੀ ਹੈ ਤੇ ਜਿਨ੍ਹਾਂ ਨੂੰ ਚਾਹੁੰਦੇ ਨੇ ਉਹਨਾਂ ਨੂੰ ਟਿਕਟਾਂ ਮਿਲ ਜਾਂਦੀਆਂ, ਚੋਣਾਂ ਲੜ ਲੈਂਦੇ ਨੇ ਤੇ ਜਿੱਤ ਵੀ ਲੈਂਦੇ ਨੇ। ਉਹਨਾਂ ਦੀ ਇੱਕ ਇੱਛਾ ਹੈ, ਪਰ ਉਹਨਾਂ ਦੀ ਇੱਛਾ ਬੜੀ ਕਸੂਤੀ ਜਿਹੀ ਜਾਪਦੀ ਹੈ। ਉਹ ਭਗਵੰਤ ਮਾਨ ਸਾਹਿਬ ਨੂੰ ਰਾਜ ਸਭਾ ਭੇਜਣ ਦੇ ਲਈ ਇੱਛਾ ਜਤਾ ਰਹੇ ਨੇ ਆਪਣੀ।
ਬਿਲਕੁਲ ਜੀ, ਇਹ ਇੱਛਾ ਦੀ ਚਰਚਾ ਦਬੇ ਸੁਰ ਦੇ ਵਿੱਚ ਪੰਜਾਬ ਦੀ ਫਿਜ਼ਾ 'ਚ ਕਾਫੀ ਦੇਰ ਤੋਂ ਸੀ।
ਹੂੰ।
ਆਪਾਂ ਵੀ ਗਾਹੇ ਬਗਾਹੇ ਥੋੜਾ ਥੋੜਾ ਇਸ਼ਾਰਾ ਉਹਦੇ ਵੱਲ ਕਰਦੇ ਰਹੇ ਹਾਂ। ਜਦੋਂ ਭਗਵੰਤ ਮਾਨ ਬਿਮਾਰ ਸੀ, ਆਪਾਂ ਤਦ ਵੀ ਗੱਲ ਕੀਤੀ ਕਿ ਕੀ ਇਹ ਸਰੀਰਕ ਬਿਮਾਰੀ ਹੈ ਜਾਂ ਸਿਆਸੀ ਬਿਮਾਰੀ।
ਜੀ ਜੀ ਬਿਲਕੁਲ ਕੀਤੀ ਸੀ।
ਉਹ ਸਿਆਸੀ ਫਿਜ਼ਾ ਦੇ ਵਿੱਚ ਚੱਲ ਰਹੀ ਇਹ ਗੱਲ ਹੁਣ ਕਾਫੀ ਪੁਣ ਛਣ ਕੇ ਬਾਹਰ ਆਉਣ ਲੱਗੀ।
ਹੂੰ ਹੂੰ।
ਪਤਾ ਇਹ ਲੱਗ ਰਿਹਾ ਕਿ ਅਰਵਿੰਦ ਕੇਜਰੀਵਾਲ ਹੋਰਾਂ ਨੇ ਲੁਧਿਆਣਾ ਜਿਮਨੀ ਚੋਣ ਦੇ ਦੌਰਾਨ ਹੀ ਭਗਵੰਤ ਮਾਨ ਦੇ ਕੰਨ 'ਚ ਫੂਕ ਮਾਰ ਕੇ ਕਿਹਾ, ਮਾਨ ਸਾਹਿਬ ਯਦि ਪੰਜਾਬ ਕੀ ਆਵਾਜ਼ ਬਣਕਰ ਆਪਕੋ ਰਾਜ ਸਭਾ ਜਾਣਾ ਪੜੇ।
ਹੂੰ ਹੂੰ। ਹੂੰ ਹੂੰ।
ਤੇ ਕਹਿੰਦੇ ਇੰਨੀ ਗੱਲ ਤੋਂ ਹੀ ਭਗਵੰਤ ਮਾਨ ਨਾਰਾਜ਼ ਹੋ ਗਏ ਤੇ ਉਹ ਸਿਆਸੀ ਬਿਮਾਰੀ ਸੀ। ਵੈਸੇ ਮਜੀਠੀਆ ਦਾ ਕਹਿ ਰਹੇ ਸੀ ਕਿ ਉਹ ਕਾਫੀ ਸੀਰੀਅਸ ਬਿਮਾਰ ਨੇ, ਪੀਜੀਆਈ ਵਾਲੇ ਡਾਕਟਰ ਇਹ ਤੇ, ਪਰ ਹੁਣ ਕੁਝ ਧਿਰਾਂ ਕਹਿ ਰਹੀਆਂ ਨੇ ਕਿ ਨਹੀਂ, ਉਹ ਸਿਆਸੀ ਰੋਗ ਹੀ ਸੀ, ਇਸੇ ਲਈ ਭਗਵੰਤ ਮਾਨ ਲੁਧਿਆਣਾ ਜਿਮਨੀ ਚੋਣ ਤੋਂ ਵੀ ਦੂਰ ਹੋਏ ਤੇ ਕੇਜਰੀਵਾਲ ਵੀ ਉਹ ਤੋਂ ਬਾਅਦ ਖੁੱਲ੍ਹ ਕੇ ਨਹੀਂ ਆਏ ਸੀ।
ਹੂੰ ਹੂੰ। ਹੂੰ।
ਦੋਵਾਂ 'ਚ ਕਹਿੰਦੇ ਗੁੱਸਾ ਗਿਲਾ ਹੋਇਆ ਇਸ ਗੱਲ ਤੋਂ ਬਾਅਦ।
ਜੀ ਜੀ।
ਚਲੋ ਵੋਟਾਂ ਪੈ ਗਈਆਂ, ਚੋਣ ਹੋ ਗਈ। ਬਿਲਕੁਲ ਤੁਸੀਂ ਦਰੁਸਤ ਫਰਮਾਇਆ ਕਿ ਕੇਜਰੀਵਾਲ ਜੀ ਨੇ ਸੰਜੀਵ ਅਰੋੜਾ ਨੂੰ ਜਿਤਾ ਲਿਆ।
ਹੂੰ।
ਤੇ ਹੁਣ ਜਿਸ ਇੱਛਾ ਨਾਲ ਟਿਕਟ ਦਿੱਤੀ ਸੀ ਰਾਜ ਸਭਾ ਦੀ, ਰਾਜ ਸਭਾ ਐਮਐਲਏ ਦੀ, ਮਤਲਬ ਕਿ ਰਾਜ ਸਭਾ ਦੇ ਮੈਂਬਰ ਨੂੰ ਜਿਮਨੀ ਚੋਣ ਜਿਸ ਇੱਛਾ ਨਾਲ ਕੇਜਰੀਵਾਲ ਨੇ ਲੜਾਇਆ ਸੀ, ਉਹ ਤਾਂ ਪਹਿਲੀ ਚੱਲ ਰਹੀ ਇਹੀ ਸੀ ਕਿ ਵੀ ਕੇਜਰੀਵਾਲ ਖੁਦ ਜਾਣਾ ਚਾਹੁੰਦੇ।
ਖਾਲੀ ਕਰਵਾਉਣ ਹੂੰ ਹੂੰ ਹੂੰ। ਜੀ।
ਫਿਰ ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਦਾ, ਵਿਭਵ ਕੁਮਾਰ ਦਾ ਨਾਮ ਵੀ ਚੱਲਦਾ ਰਿਹਾ।
ਹੂੰ।
ਪਰ ਕੀ ਕੇਜਰੀਵਾਲ ਦੀ ਇੱਛਾ ਅਸਲੀ ਭਗਵੰਤ ਮਾਨ ਨੂੰ ਰਾਜ ਸਭਾ ਭੇਜਣ ਦੀ ਉਹ ਸੀ ਜਾਂ ਆਪਣੀ ਸੀ? ਜਦੋਂ ਆਪਣੀ ਗੱਲ ਨਹੀਂ ਬਣੀ, ਪੰਜਾਬ 'ਚ ਇੰਨਾ ਰੋਸ ਵਿਰੋਧ ਹੋਣ ਲੱਗਿਆ, ਬਾਹਰੀ ਜਾਈ ਜਾਂਦੇ ਨੇ ਜੀ, ਬਾਹਰੀ ਚਲਾਈ ਜਾਂਦੇ ਨੇ ਜੀ, ਬਾਹਰੀ ਕਬਜ਼ਾ ਕਰੀ ਜਾਂਦੇ, ਉਹਦੇ ਵਿੱਚੋਂ ਇਹ ਫਾਰਮੂਲਾ ਨਿਕਲਿਆ।
ਹੂੰ ਹੂੰ। ਹੂੰ।
ਵੈਸੇ ਤਾਂ ਜੇ ਕੋਈ ਪਾਰਟੀ ਨਾਂ ਦੀ ਚੀਜ਼ ਹੋਵੇ ਫਿਰ ਤਾਂ ਕੋਈ ਮੰਥਨ ਹੋਵੇ,
ਹੂੰ।
ਤਾਂ ਟਿਕਟ ਦੇਣ ਲੱਗਿਆ, ਉਮੀਦਵਾਰ ਬਣਾਉਣ ਲੱਗਿਆ, ਕਿਹਨੂੰ ਭੇਜਣਾ, ਕਿਹਨੂੰ ਲਿਆਉਣਾ, ਉਹਦੇ ਕੀ ਕਾਰਨ ਨੇ, ਕੀ ਨੈਗੇਟਿਵ ਨੇ, ਕੀ ਪੋਜ਼ਿਟਿਵ ਨੇ, ਫਿਰ ਤਾਂ ਫਿਰ ਚਰਚਾ ਹੋਵੇ।
ਜੀ ਜੀ।
ਜੇ ਕੇਜਰੀਵਾਲ ਜੀ ਦੇ ਫਰਮਾਨ ਅਨੁਸਾਰ ਚੱਲਣਾ, ਫਿਰ ਤਾਂ ਜੋ ਸੁਪਨਾ ਆਇਆ ਰਾਤ ਨੂੰ ਸਵੇਰ ਨੂੰ ਉੱਠ ਕੇ ਫੈਸਲਾ ਲੈ ਲਓ।
ਹੂੰ।
ਹੁਣ ਨਤੀਜੇ ਆਉਣ ਤੋਂ ਬਾਅਦ ਦਿੱਲੀ ਦੇ ਵਿੱਚ ਕਹਿੰਦੇ ਅਰਵਿੰਦ ਕੇਜਰੀਵਾਲ ਨੇ ਭਗਵੰਤ ਮਾਨ ਜੋੜੇ ਨੂੰ ਸੱਦਿਆ ਸੀ।
ਠੀਕ ਹੈ ਜੀ।
ਡਾਕਟਰ ਗੁਰਪ੍ਰੀਤ kaur ਤੇ ਸਰਦਾਰ ਭਗਵੰਤ ਸਿੰਘ ਮਾਨ ਦੋਵੇਂ ਕਹਿੰਦੇ ਕੇਜਰੀਵਾਲ ਦੇ ਟਿਕਾਣੇ ਤੇ ਗਏ ਸੀ ਤੇ ਉੱਥੇ ਕੇਜਰੀਵਾਲ ਨੇ ਕਿਹਾ, ਮਾਨ ਸਾਹਿਬ ਆਪ ਹੀ ਜਾਈਏ ਰਾਜ ਸਭਾ।
ਹੂੰ ਹੂੰ। ਹੂੰ ਹੂੰ। ਹੂੰ।
ਉਸ ਦਿਨ ਦੇ ਕਹਿੰਦੇ ਮਾਨ ਸਾਹਿਬ ਚੁੱਪ ਨੇ,
ਠੀਕ ਆ।
ਥੋੜਾ ਗੁੱਸੇ 'ਚ ਵੀ ਨੇ, ਥੋੜਾ ਰੋਸੇ 'ਚ ਵੀ ਨੇ, ਥੋੜਾ ਫਿਕਰ 'ਚ ਵੀ ਨੇ, ਹਾਮੀ ਭਰ ਕੇ ਨਹੀਂ ਆਏ।
ਹੂੰ। ਜੀ।
ਵੈਸੇ ਤਾਂ ਕੇਜਰੀਵਾਲ ਦੇ ਮਨ 'ਚ ਜੋ ਆ ਜਾਵੇ ਕਰਨ ਲੱਗ ਜਾਵੇ ਤਾਂ ਸਭ ਨੂੰ ਪਤਾ ਕਿ ਭਗਵੰਤ ਮਾਨ ਨਾਲ ਇੱਕ ਐਮਐਲਏ ਨਹੀਂ ਰਹਿਣਾ।
ਹੂੰ।
ਸੁਖਪਾਲ ਖਹਿਰਾ ਜਦੋਂ ਆਮ ਆਦਮੀ ਪਾਰਟੀ ਛੱਡ ਗਿਆ, ਉਹਦੇ ਨਾਲ ਤਾਂ ਫਿਰ ਤਿੰਨ ਚਾਰ ਆ ਗਏ ਸੀ, ਜੇ ਭਗਵੰਤ ਮਾਨ ਛੱਡ ਕੇ ਉਹਨਾਂ ਨਾਲ ਇੱਕ ਵੀ ਨਹੀਂ ਆਉਣਾ।
ਹੂੰ।
ਹੁਣ ਤਾਂ ਕੁਲਦੀਪ ਧਾਲੀਵਾਲ ਦੀ ਵੀ ਆਸ ਮੁੱਕ ਗਈ ਕਿ ਉਹ ਵੀ ਨਾਲ ਆ ਜਾਊਗਾ।
ਜੀ।
ਪਰ ਇਹਦੇ ਬਾਵਜੂਦ ਵੀ ਕੇਜਰੀਵਾਲ ਜੇ ਫੈਸਲਾ ਨਹੀਂ ਲੈ ਪਾ ਰਹੇ ਜਾਂ ਆਪਣੀ ਗੱਲ ਨਹੀਂ ਮਨਾ ਪਾ ਰਹੇ, ਕੀ ਉਹਨਾਂ ਨੂੰ ਇਹ ਲੱਗਦਾ ਕਿ ਕਿਤੇ ਭਗਵੰਤ ਮਾਨ ਨਾਲ ਪੰਜਾਬ ਨਾ ਖੜ ਜਾਵੇ?
ਹੂੰ, ਸਹੀ ਹੈ।
ਇਹ ਤਾਂ ਕੀ ਕੇਜਰੀਵਾਲ ਨੂੰ ਇਹ ਲੱਗਦਾ ਕਿ ਜਿਹੜਾ ਪ੍ਰਤਾਪ ਬਾਜਵਾ ਕਹਿੰਦਾ ਸੀ ਕਿ ਪੱਚੀ ਤੀਹ ਐਮਐਲਏ ਸਾਡੇ ਸੰਪਰਕ 'ਚ ਨੇ, ਉਹ ਡਰ ਹੈ?
ਹੂੰ, ਹੂੰ।
ਜਾਂ ਕੇਜਰੀਵਾਲ ਨੂੰ ਇਹ ਪਤਾ ਕਿ ਜੇ ਬੀਜੇਪੀ ਕਰਨ ਤੇ ਆਈ ਤਾਂ ਚਾਹੇ ਭਗਵੰਤ ਮਾਨ ਇਕੱਲਾ ਆਵੇ, ਉਹਦੇ ਨਾਲ ਸਾਰੇ ਮੇਰੇ ਵਾਲੇ ਮਗਰ ਤੋਰ ਦੂਗੀ?
ਹੂੰ।
ਸੋ ਇਹ ਤਾਂ ਹੁਣ ਕੇਜਰੀਵਾਲ ਜਾਣਨ ਕਿ ਉਹ ਕੀ ਕਰਨਾ, ਪਰ ਉਹਨਾਂ ਨੇ ਇੱਛਾ ਦੋ ਵਾਰ ਪ੍ਰਗਟਾਤੀ ਕਹਿੰਦੇ ਭਗਵੰਤ ਮਾਨ ਦੇ ਮੂਹਰੇ।
ਹੂੰ।
ਪਰ ਇਸ ਗੱਲ ਦਾ ਪ੍ਰਗਟਾਵਾ ਅਧਿਕਾਰਕ ਤੌਰ ਤੇ ਨਾ ਪਾਰਟੀ ਕਰ ਰਹੀ ਹੈ ਨਾ ਸਰਕਾਰ ਕਰ ਰਹੀ ਹੈ।
ਹੂੰ।
ਪਹਿਲਾਂ ਸਿਆਸੀ ਖਲਖੁੰਜਿਆਂ ਸੀ ਇਹ ਚਰਚਾ, ਹੁਣ ਆਮ ਆਦਮੀ ਪਾਰਟੀ ਦੇ ਘਰੋਂ ਨਿਕਲ ਕੇ ਆਈ ਹੈ ਚਰਚਾ।
ਜੀ। ਠੀਕ ਆ।
ਤੇ ਇਸੇ ਦੇ ਨਾਲ ਕਿ ਭਗਵੰਤ ਮਾਨ ਨੂੰ ਰਾਜ ਸਭਾ ਭੇਜ ਕੇ ਇੰਦਰਵੀਰ ਸਿੰਘ ਨਿੱਝਰ ਹੋਰਾਂ ਨੂੰ ਕੇਜਰੀਵਾਲ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਚਾਹੁੰਦਾ।
ਹੂੰ।
ਪ੍ਰਵੀਨ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਲੰਘੇ ਦਿਨਾਂ 'ਚ ਸ਼ਹਿਰੀ ਵੋਟਰ ਨੂੰ, ਵਪਾਰੀ ਵੋਟਰ ਨੂੰ ਖੁਸ਼ ਕਰਨ ਦੀ ਜਿਹੜੀ ਕਵਾਇਦ ਤੋਰੀ ਹੋਈ ਉਹ ਅਜੇ ਤੱਕ ਜਾਰੀ ਹੈ, ਜਿਵੇਂ ਮੰਤਰੀ ਬਣਾਇਆ।
ਹੂੰ, ਹੂੰ, ਹੂੰ।
ਪਰ ਜਿਸ ਤਰ੍ਹਾਂ ਕਿਸਾਨਾਂ ਨਾਲ, ਖੇਤ ਮਜ਼ਦੂਰਾਂ ਨਾਲ ਜੋ ਧੱਕਾ ਵਧੀਕੀ ਹੋਈ ਹੈ ਪਿਛਲੇ ਦਿਨਾਂ 'ਚ, ਉਹਦਾ ਰੋਸਾ ਪਿੰਡਾਂ 'ਚੋਂ ਅਜੇ ਗਿਆ ਨਹੀਂ।
ਹੂੰ। ਗਿਆ ਨਹੀਂ, ਸਹੀ ਗੱਲ ਹੈ, ਬਿਲਕੁਲ, ਬਿਲਕੁਲ। ਹੂੰ।
ਪਰ ਇੰਦਰਵੀਰ ਸਿੰਘ ਨਿੱਝਰ ਰਾਹੀਂ ਉਹ ਸਿੱਖ ਵੋਟ ਨੂੰ, ਪੰਥਕ ਵੋਟ ਨੂੰ ਉਹਨੂੰ ਨੇੜੇ ਲਾਉਣਾ ਚਾਹੁੰਦੇ ਨੇ, ਕਿਉਂਕਿ ਚੀਫ ਖਾਲਸਾ ਦੀਵਾਨ ਦੇ ਮੁਖੀ ਵੀ ਨੇ ਉਹ,
ਹੂੰ। ਹਾਂਜੀ, ਹਾਂਜੀ, ਬਿਲਕੁਲ।
ਤੇ ਪਹਿਲਾਂ ਬਿਨਾਂ ਕਾਰਨ ਤੋਂ ਉਹਨਾਂ ਨੂੰ ਕੈਬਨਿਟ ਚੋਂ ਹਟਾਇਆ ਵੀ ਸੀ।
ਹੂੰ।
ਤੋ ਜੇ ਉਹਨਾਂ ਦੀ ਇੱਛਾ ਉਹਨਾਂ ਨੂੰ ਮੁੱਖ ਮੰਤਰੀ ਲਾਉਣ ਦੀ ਆ ਤੇ ਭਗਵੰਤ ਮਾਨ ਨੂੰ ਹਟਾਉਣ ਦੀ ਆ, ਤੇ ਕੇਜਰੀਵਾਲ ਆਪਣੀ ਆਈ ਤੇ ਆ ਕੇ ਫਿਰ ਤਾਂ ਕਰ ਲੈਣਗੇ।
ਹੂੰ, ਹੂੰ।
ਜੇ ਉਹਨਾਂ ਨੂੰ ਨਫਾ ਨੁਕਸਾਨ ਹੀ ਲੱਗਿਆ ਕਿ ਲੈ ਵੀ ਕਿਤੇ ਪਾਰਟੀ ਨਾ ਹਿੱਲ ਜਵੇ, ਕਿਤੇ ਸਰਕਾਰ ਹੀ ਨਾ ਹਿੱਲ ਜਵੇ, ਹੈਨਾ, ਭਗਵੰਤ ਮਾਨ ਦੇ ਉੱਤੇ ਲੋਕਾਂ ਨੂੰ ਤਰਸ ਆਉਣ ਲੱਗ ਜਾਵੇ, ਦੇਖੋ ਵਿਚਾਰੇ ਨਾਲ ਧੱਕਾ ਹੋ ਗਿਆ। ਵੈਸੇ ਵਿਚਾਰਾ ਪੰਜਾਬ ਦੇ ਲਈ ਕਿਤੇ ਪੈਰ ਨਹੀਂ ਲਾ ਰਿਹਾ ਜੀ, ਕਿਤੇ ਖੜ ਅੜ ਨਹੀਂ ਰਿਹਾ, ਹੈਨਾ, ਉਹ ਤਾਂ ਲਿਖਦਾ ਹੀ ਜਾ ਰਿਹਾ।
ਹੂੰ, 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 ਹੂੰ।
ਪਰ ਉਹਦੇ ਬਾਵਜੂਦ ਵੀ ਜੀ ਕੇਜਰੀਵਾਲ ਦੀ ਇੱਛਾ ਨੂੰ ਬੂਰ ਪੈਂਦਾ ਜਾਂ ਨਹੀਂ ਪੈਂਦਾ, ਇਹ ਆਉਂਦਾ ਸਮਾਂ ਦੱਸੂਗਾ ਜੇ ਦੋਵੇਂ ਧਿਰਾਂ ਚੁੱਪ ਨੇ।
ਹੂੰ। ਹੂੰ।
ਪਰ ਕਿਤੇ ਨਾ ਕਿਤੇ ਮਨ ਦੇ ਵਿੱਚ ਇੱਛਾ ਹੈਗੀ ਆ ਕੇਜਰੀਵਾਲ ਦੇ ਕਿ ਮੈਂ ਭਗਵੰਤ ਮਾਨ ਨੂੰ ਰਾਜ ਸਭਾ ਭੇਜ।
ਅੱਗੇ ਵੀ ਮੈਂ ਬਹੁਤ ਵਾਰ ਇਹ ਗੱਲ ਕਹੀ ਹੈ ਤੇ ਇਹ ਗੱਲ ਪੁਸ਼ਟੀ ਵੀ ਹੈਗੀ ਇਸ ਗੱਲ ਦੀ, ਇਹ ਨਹੀਂ ਕਿ ਆਪਾਂ ਬਿਨਾਂ ਕਿਸੇ ਕਾਰਨ ਤੋਂ ਆਉਂਦੇ ਹਾਂ ਗੱਲਾਂ ਕਰ ਜਾਂਦੇ ਹਾਂ।
ਕੇਜਰੀਵਾਲ ਦੀ ਭਗਵੰਤ ਮਾਨ ਕੈਂਪ ਕਦੇ ਵੀ ਪਹਿਲੀ ਪਸੰਦ ਨਹੀਂ ਸੀ, ਇਹ ਸੱਚ ਹੈ। ਇਹਨੂੰ ਭਗਵੰਤ ਮਾਨ ਕੈਂਪ ਵੀ ਜਾਣਦਾ ਕਿ ਅਸੀਂ ਪਹਿਲੀ ਪਸੰਦ ਨਹੀਂ ਆ, ਇਹ ਲਾਸਟ ਆਪਸ਼ਨ ਸੀ ਕੇਜਰੀਵਾਲ ਦੀ।
ਬਿਲਕੁਲ
ਪਹਿਲਾਂ ਜਦੋਂ ਚੋਣਾਂ ਹੋਈਆਂ, ਮੁੱਖ ਮੰਤਰੀ ਨਹੀਂ ਸੀ ਐਲਾਨਿਆ ਗਿਆ, ਮੂਧੇ ਮੂੰਹ ਡਿੱਗ ਪਈ ਪਾਰਟੀ, ਪੰਦਰਾਂ ਵੀਹ ਐਮਐਲਏ ਜਿੱਤੇ ਮਸਾਂ। ਦੂਜੀ ਵਾਰੀ ਜਦੋਂ ਗੱਲ ਚੱਲੀ ਤਾਂ ਭਗਵੰਤ ਮਾਨ ਪਹਿਲਾਂ ਤਾਂ ਪ੍ਰਧਾਨਗੀ ਛੱਡ ਕੇ ਬੈਠੇ ਰਹੇ, ਉਹ ਜ਼ੋਰ ਪਾਉਂਦੇ ਰਹੇ ਕਿ ਮੁੱਖ ਮੰਤਰੀ ਐਲਾਨੋ, ਉਹਨਾਂ ਨੇ ਐਲਾਨਿਆ ਨਹੀਂਗਾ। ਉਹਨਾਂ ਨੇ ਕਦੇ ਕਿਸੇ ਨੂੰ ਪੁੱਛ, ਕਦੇ ਕਿਸੇ ਨੂੰ, ਕਦੇ ਬਲਬੀਰ ਸਿੰਘ ਰਾਜੇਵਾਲ ਤੇ ਡੋਰੇ ਪਾ, ਕਦੇ ਕਿਸੇ ਤੇ ਡੋਰੇ ਪਾ, ਕਦੇ ਫੂਲਕਾ ਤੇ ਡੋਰੇ ਪਾ, ਕਦੇ ਕਿਵੇਂ। ਜਦੋਂ ਗੱਲ ਨਾ ਬਣੀ, ਲਾਸਟ ਆਪਸ਼ਨ ਭਗਵੰਤ ਮਾਨ ਸੀ ਤੇ ਇਸ ਤੋਂ ਬਾਅਦ ਫਿਰ ਉਹਨੂੰ ਐਲਾਨਣਾ ਪਿਆ ਕਿ ਹਾਂ, ਭਗਵੰਤ ਮਾਨ ਦੇ ਉੱਤੇ ਇੰਨਾ ਵੀ ਭਰੋਸਾ ਨਹੀਂ ਦਿਖਾਇਆ ਕੇਜਰੀਵਾਲ ਨੇ। ਜਿਹੜੇ ਪਾਰਖੀ ਪਾਰਖੂ ਬੰਦੇ ਨੇ, ਉਹ ਤਾਂ ਸਮਝ ਗਏ ਸੀ। ਮੁੱਖ ਮੰਤਰੀ ਦਾ ਉਮੀਦਵਾਰ ਐਲਾਨਣ ਤੋਂ ਬਾਅਦ ਇੱਕ ਵੀ ਪ੍ਰੈਸ ਕਾਨਫਰੰਸ ਜਾਂ ਇੱਕ ਵੀ ਇੰਟਰਵਿਊ ਉਹਨਾਂ ਨੂੰ ਕੱਲਿਆਂ ਨੂੰ ਨਹੀਂ ਕਰਨ ਦਿੱਤੀ ਗਈ ਭਗਵੰਤ ਮਾਨ, ਕਿ ਕਿਤੇ ਇਹ ਨਾ ਲੱਗੇ ਕਿ ਸਾਡਾ ਲਾਈਟ ਵੇਟ ਕੈਂਡੀਡੇਟ ਦਿੱਤਾ ਗਿਆ ਜਾਂ ਕਿਸੇ ਗੱਲ ਦੇ ਵਿੱਚ ਉਹਨਾਂ ਦਾ ਕੈਂਡੀਡੇਟ ਜਿਹੜਾ ਉਹ ਕਿਸੇ ਗੱਲ ਦੇ ਵਿੱਚ ਘਿਰ ਗਿਆ। ਪੇਡ ਇੰਟਰਵਿਊਜ਼ ਕਰਾਈਆਂ ਗਈਆਂ ਔਰ ਬੜੇ ਹੁੱਬ ਕੇ ਨੈਸ਼ਨਲ ਮੀਡੀਆ ਦੇ ਵਿੱਚ, ਜਿਹਦਾ ਬਹੁਤ ਵੱਡਾ ਹਿੱਸਾ ਗੋਦੀ ਮੀਡੀਆ, ਕੇਜੀ ਮੀਡੀਆ ਦੇ ਵਿੱਚ ਵੀ ਕਰਾਈਆਂ ਗਈਆਂ।